ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਭਰਾ ਸੋਨੂ ਜਾਫਰ ਵੱਲੋਂ ਇੱਕ MLC ਦਾ ਜਿਹੜਾ ਮੁੱਦਾ ਉਹਨੂੰ ਉਠਾਇਆ ਗਿਆ ਔਰ ਉਹਦੇ ਸਬੰਧ ਦੇ ਵਿੱਚ ਮੈਨੂੰ ਵੀ ਠੀਕ ਲੱਗਾ ਕਿ ਜਦੋਂ ਭਾਈਚਾਰੇ ਦਾ ਕੋਈ ਵੀ ਮੁੱਦਾ ਸਾਡਾ ਕ੍ਰਿਸਚਨ ਲੀਡਰ ਏ, ਚਾਹੇ ਆਮ ਏ, ਕੌਮ ਦਾ ਦਰਦ ਰੱਖਣ ਵਾਲਾ ਬੰਦਾ ਉਸ ਮੁੱਦੇ ਨੂੰ ਉਠਾਉਂਦਾ ਤੇ ਅਸੀਂ ਕ੍ਰਿਸਚਿਅਨ ਸੇਵਾ ਫ਼ਰੰਟ ਵੱਲੋਂ, ਮੈਂ ਔਰ ਮੇਰੀ ਪੂਰੀ ਟੀਮ, ਅਸੀਂ ਉਹਨਾਂ ਦੇ ਨਾਲ ਈਸਾਈ ਮੁੱਦਿਆਂ ਦੇ ਉੱਪਰ ਸਹਿਮਤ ਹਾਂ। ਔਰ ਲਾਈਵ ਦੇ ਵਿੱਚ ਅਸੀਂ 10 ਜੁਲਾਈ ਵੱਲੋਂ ਕਿਹਾ ਸੀ ਕਿ DC ਸਾਹਿਬਾਨਾਂ ਨੂੰ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ DC ਸਾਹਿਬਾਨਾਂ ਨੂੰ ਵਿਧਾਨ ਪ੍ਰੀਸ਼ਦ ਬਹਾਲ ਕਰਨ ਦਾ ਜਿਹੜਾ ਵਾ ਉਹ ਮੰਗ ਪੱਤਰ ਦਿੱਤਾ ਜਾਵੇਗਾ DC ਸਾਹਿਬਾਨ ਦੇ ਰਾਹੀਂ। ਔਰ ਮੰਗ ਪੱਤਰ ਵਿਧਾਨ ਪ੍ਰੀਸ਼ਦ ਕੀ ਆ? 1969 ਦੇ ਵਿੱਚ ਵਿਧਾਨ ਪ੍ਰੀਸ਼ਦ ਨੂੰ ਭੰਗ ਕੀਤਾ ਗਿਆ ਔਰ ਅੱਜ ਤੱਕ ਅਸੀਂ ਈਸਾਈ ਮੁੱਦਿਆਂ ਦੇ ਉੱਪਰ ਜਿਹੜਾ ਸੰਘਰਸ਼ ਹੈ ਉਹਨੂੰ ਤੇਜ਼ ਕਰ ਰਹੇ ਹਾਂ। ਜਿੰਨੇ ਬਹੁਤ ਸਾਰੇ ਈਸਾਈ ਮੁੱਦੇ ਨੇ, ਇਸੇ ਤਰ੍ਹਾਂ MLC ਦਾ ਜਿਹੜਾ ਉਹ ਮੁੱਦਾ ਵਾ। ਔਰ ਅੱਜ ਅਸੀਂ DC ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਹੈ। ਔਰ ਮੈਂ ਆਪਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਬਹੁਤ ਸਾਰੀਆਂ ਜਿਹੜੀਆਂ ਸਟੇਟਾਂ ਇਸ ਤਰ੍ਹਾਂ ਦੀਆਂ ਨੇ ਕਿ ਜਿੱਥੇ MLC ਜਿਹੜਾ ਲਾਗੂ ਆ, ਉੱਥੇ ਚੱਲ ਰਿਹਾ ਵਾ, ਜਿਸ ਤਰ੍ਹਾਂ ਮਹਾਰਾਸ਼ਟਰ, ਉੱਤਰ ਪ੍ਰਦੇਸ਼, ਬਿਹਾਰ, ਤੇਲੰਗਾਨਾ, ਆਂਧਰਾ ਪ੍ਰਦੇਸ਼ ਤੇ ਕਰਨਾਟਕਾ। ਇਹ ਛੇ ਸਟੇਟਾਂ ਇਦਾਂ ਦੀਆਂ ਨੇ ਜਿੱਥੇ MLC ਜਿਹੜਾ ਬੜੇ ਵਧੀਆ ਸਿਸਟਮ ਦੇ ਨਾਲ ਚੱਲ ਰਿਹਾ। ਤੇ ਇਸੇ ਤਰ੍ਹਾਂ ਸਾਡੀ ਵੀ ਮੰਗ ਆ ਕਿ ਇਸ MLC ਨੂੰ 1969 ਦੇ ਵਿੱਚ ਭੰਗ ਕੀਤਾ ਗਿਆ ਤੇ ਅਸੀਂ ਚਾਹੁੰਦੇ ਆ ਕਿ ਦੁਬਾਰਾ ਜਿਹੜਾ ਵਾ ਪੰਜਾਬ ਦੇ ਵਿੱਚ ਇਹਨੂੰ ਬਹਾਲ ਕੀਤਾ ਜਾਵੇ। ਤੇ ਅੱਜ ਅਸੀਂ DC ਸਾਹਿਬ ਨੂੰ ਜਿਹੜੀ ਆ ਆਪਣਾ ਮੰਗ ਪੱਤਰ ਆ, ਉਹ ਸਾਡੇ ਸਟੇਟ ਦੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੇ ਕੋਲ DC ਸਾਹਿਬਾਨ ਦੇ ਰਾਹੀਂ ਜਿਹੜਾ ਉਹ ਮੰਗ ਪੱਤਰ ਭੇਜਿਆ। ਅਸੀਂ ਤਾਂ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੈਂ ਔਰ ਕ੍ਰਿਸਚਿਅਨ ਸੇਵਾ ਫ਼ਰੰਟ ਦੀ ਪੂਰੀ ਟੀਮ ਵੱਲੋਂ ਅਸੀਂ ਅਗਵਾਈ ਕਰ ਰਹੇ ਹਾਂ ਤੇ ਹੋਰ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵੱਖ-ਵੱਖ ਸਾਡੇ ਈਸਾਈ ਭਾਈਚਾਰੇ ਦੇ ਨਾਲ ਸੰਬੰਧਿਤ ਭੈਣ ਭਰਾ ਨੇ, ਉਹ ਮੰਗ ਪੱਤਰ ਦੇ ਰਹੇ ਨੇ। ਜੇਕਰ ਸਰਕਾਰ ਸਾਡੀਆਂ ਗੱਲਾਂ ਤੇ ਅਮਲ ਨਹੀਂ ਕਰਦੀ ਤੇ ਜਿਹੜਾ ਸਾਡਾ ਅਗਲਾ ਸੰਘਰਸ਼ ਹੈ, ਅਸੀਂ ਸਾਰੇ ਭਰਾ ਵਧੀਆ ਤਰੀਕੇ ਦੇ ਨਾਲ ਰਣਨੀਤੀ ਬਣਾ ਕੇ ਅਗਲੇ ਸੰਘਰਸ਼ ਨੂੰ ਜਿਹੜਾ ਉਹ ਤੇਜ਼ ਕਰਾਂਗੇ।